ਹਾਂਜੀ, ਘਰ ਬੈਠੀਆਂ ਭੈਣਾਂ ਲਈ ਕਮਾਈ ਦਾ ਬਹੁਤ ਵੱਡਾ ਸਾਧਨ ਹੈ ਜੀ, ਇਹ ਬਹੁਤ ਵਧੀਆ ਸਾਧਨ ਹੈ। ਤੇ ਹਾਂਜੀ, ਆਪਾਂ ਇਸ ਟੌਪਿਕ ਤੇ ਗੱਲ ਕਰਨੀ ਹੈ ਵੀ ਘਰ ਬੈਠੀਆਂ ਭੈਣਾਂ ਕਿਵੇਂ ਆਪਣਾ ਕੰਮ ਚਲਾ ਸਕਦੀਆਂ Off line ਜਾਂ Online। ਹਾਂਜੀ, Off line ਦਾ ਕੰਮ ਦਾ ਮਤਲਬ ਹੋ ਗਿਆ ਜੀ, ਜਿਵੇਂ ਆਪਾਂ ਕਿਸੇ ਪਿੰਡ ਵਿੱਚ ਹੈ ਜੀ, ਆਪਣਾ ਬੁਟੀਕ ਖੋਲ੍ਹ ਸਕਦੇ ਹਾਂ ਅਤੇ ਆਪਾਂ ਕਿਸੇ ਨਾਲ ਕੁਨੈਕਟ ਕਰਕੇ ਦੁਕਾਨ ਕੱਪੜਿਆਂ ਵਾਲੇ ਨਾਲ, ਦੁਕਾਨ ਵਾਲਿਆਂ ਨਾਲ ਆਪਾਂ ਉਹਨਾਂ ਚੁੰਨੀਆਂ 'ਤੇ ਗੋਟੇ ਵਗੈਰਾ ਲਾ ਸਕਦੇ ਹਾਂ। ਜੇ ਕਿਸੇ ਦੇ ਬੁਟੀਕ ਦਾ ਕੰਮ ਹੁੰਦਾ ਜੀ, ਜਿਵੇਂ ਕਿਸੇ ਦੀ ਦੁਕਾਨ ਵਾਲੇ ਦੇ ਘੱਗਰੇ ਵਗੈਰਾ 'ਤੇ ਕੋਈ ਠੀਕ ਕਰਨੀ ਹੁੰਦੀ ਹੈ, ਘੱਗਰਾ ਚੋਲੀ ਵਗੈਰਾ, ਉਹਨਾਂ 'ਤੇ ਆਪਾਂ ਜਿੱਪਾਂ ਵਗੈਰਾ ਲਾ ਸਕਦੇ, ਉਹਨਾਂ ਨੂੰ ਖੁੱਲ੍ਹੇ ਪੀੜੇ ਕਰ ਸਕਦੇ ਹਾਂ ਜੀ। ਬਹੁਤ ਵੱਡਾ ਕੰਮ ਨਹੀਂ ਹੁੰਦਾ, ਥੋੜ੍ਹਾ ਮੋਟਾ ਕੰਮ ਹੀ ਹੁੰਦਾ ਅਤੇ ਪੈਸੇ ਵਧੀਆ ਬਣਦੇ ਆ। ਜਾਂ ਆਪਾਂ ਆਪਣੇ ਘਰਾਂ 'ਚ ਆਮ ਭੈਣਾਂ ਜਦੋਂ ਕੱਪੜੇ ਸਟਿਚ ਕਰਦੀਆਂ ਅਤੇ ਆਪਾਂ ਉਹਨਾਂ ਦੀਆਂ ਸਲਵਾਰਾਂ ਲੈ ਕੇ ਸਟਿਚ ਕਰ ਸਕਦੇ ਹਾਂ, ਬੁਟੀਕ ਤੋਂ ਆਪਾਂ ਸਲਵਾਰਾਂ ਲੈ ਕੇ ਸਟਿਚ ਕਰ ਸਕਦੇ ਹਾਂ। ਇਹ ਵੀ ਬਹੁਤ ਵਧੀਆ ਸਾਧਨ ਹੈ ਜੀ ਆਪਣਾ ਕੰਮ ਚਲਾਉਣ ਵਾਸਤੇ। ਜਾਂ ਕਈ ਭੈਣਾਂ ਪੜ੍ਹੀਆਂ ਲਿਖੀਆਂ ਜ਼ਿਆਦਾ ਹੁੰਦੀਆਂ ਜੀ, ਟਿਊਸ਼ਨ ਵਗੈਰਾ ਵੀ ਬੱਚਿਆਂ ਨੂੰ ਕਰਵਾ ਸਕਦੀਆਂ। ਇਹਦੇ ਨਾਲ ਵੀ ਆਪਾਂ ਆਪਦੇ ਘਰ ਦੇ ਖਰਚੇ ਵਿੱਚ ਉਹਨਾਂ ਦੇ ਹਸਬੈਂਡ ਆਪਣੇ ਦੇ ਆਪਾਂ ਹੈਲਪ ਕਰ ਸਕਦੇ ਹਾਂ ਜੀ। ਅਤੇ ਇਹ ਬਹੁਤ ਵਧੀਆ ਸਾਧਨ ਹੈ ਜੀ, ਇਹਨਾਂ ਆਪਣੀ ਕਮਾਈ ਵੀ ਵਧੀਆ ਹੁੰਦੀ ਹੈ। ਸਟਿਚਿੰਗ ਦੇ ਕੰਮ ਵਿੱਚ ਤਾਂ ਬਹੁਤ ਹੀ ਵਧੀਆ ਕਮਾਈ ਹੁੰਦੀ ਹੈ ਜੀ। ਤੁਸੀਂ ਸਟਿਚਿੰਗ ਦੇ ਕੰਮ ਵਿੱਚ ਹਰ ਤਰ੍ਹਾਂ ਨਾਲ ਕਮਾਈ ਕਰ ਸਕਦੇ ਹੋ ਜੀ। ਭਾਵੇਂ ਤੁਸੀਂ ਔਨਲਾਈਨ ਕੰਮ ਕਰਨਾ ਹੋਵੇ, ਤੁਸੀਂ ਆਪਣਾ YouTube 'ਤੇ ਕੋਈ ਚੈਨਲ ਬਣਾ ਸਕਦੇ ਆ, ਉਹਦੇ 'ਤੇ ਆਪਣੀ ਸਿਲਾਈ ਦੀਆਂ ਵੀਡੀਓਸ ਵਗੈਰਾ ਦਿਖਾ ਸਕਦੇ ਆ, ਇਹਨਾਂ ਵਧੀਆ ਆਮਦਨ ਹੋ ਜਾਂਦੀ ਹੈ ਜੀ। ਸਟਾਰਟਿੰਗ 'ਚ ਆਪਣੇ ਨੌ ਦਸ ਹਜ਼ਾਰ ਦੀ ਸਟਾਰਟਿੰਗ ਆਪਣੀ ਵੀਡੀਓ ਦੇ ਵਿਊ ਤੋਂ ਆ ਜਾਂਦੀ ਹੈ ਜੀ, ਆਪਾਂ ਨੂੰ ਵਧੀਆ ਕਮਾਈ ਆ ਜਾਂਦੀ ਹੈ ਜੀ। ਪਰ ਇਹਦੇ ਵਾਸਤੇ ਆਪਾਂ ਨੂੰ ਇੱਕ ਸਾਲ ਮਿਹਨਤ ਕਰਨੀ ਪੈਂਦੀ ਹੈ, ਕਈਆਂ ਨੂੰ ਛੇ ਮਹੀਨੇ ਮਿਹਨਤ ਕਰਨੀ ਪੈਂਦੀ ਹੈ ਜੀ, ਅਤੇ ਇਹਦੇ 'ਚ ਵਧੀਆ ਆਮਦਨ ਹੋ ਜਾਂਦੀ ਹੈ। ਜਿਵੇਂ ਆਪਣਾ ਪੁਰਾਣਾ ਸੱਭਿਆਚਾਰਕ ਦਿਖਾ ਸਕਦੇ ਹਾਂ, ਅੱਜ ਕੱਲ੍ਹ ਸੱਭਿਆਚਾਰਕ ਆਪਣਾ ਅਲੋਪ ਹੋ ਰਿਹਾ, ਆਪਾਂ ਉਹ ਵੀ ਦਿਖਾ ਸਕਦੇ ਹਾਂ। ਦਰੀਆਂ, ਖੇਸ, ਚਾਦਰਾਂ, ਜੋ ਵੀ ਆਪਾਂ ਪਹਿਲਾਂ ਵਾਲੇ ਪੁਰਾਣੇ ਕਲਚਰ ਹੁੰਦਾ ਹੈਗਾ ਆਪਣੇ ਕੋਲ ਸਾਰਾ, ਉਹ ਆਪਾਂ ਦਿਖਾ ਸਕਦੇ ਹਾਂ ਜੀ। ਆਪਣੇ ਪਿੰਡਾਂ 'ਚ ਤਾਂ ਖੇਤ ਵਗੈਰਾ ਵੀ ਆਪਾਂ ਦਿਖਾ ਸਕਦੇ ਹਾਂ ਸਾਰੇ, ਆਪਾਂ ਕੀ ਕੀ ਆਪਾਂ ਸਬਜ਼ੀਆਂ ਬੀਜਦੇ ਹਾਂ ਅਤੇ ਸਬਜ਼ੀਆਂ ਵਗੈਰਾ ਵਿੱਚ ਆਪਾਂ ਕੀ ਕੀ ਖਾਦ ਪਾਉਣੇ ਆ। ਆਪਾਂ ਜਿਵੇਂ ਮੱਝਾਂ ਦਾ ਕੰਮ ਆਪਣਾ ਦਿਖਾ ਸਕਦੇ ਹਾਂ, ਡੈਰੀ ਫਾਰਮ ਦਿਖਾ ਸਕਦੇ ਹਾਂ। ਕੋਈ ਵੀ ਘਰੇ ਆਪਾਂ ਮੱਝਾਂ ਰੱਖੀਆਂ ਹੋਈਆਂ, ਉਹਨਾਂ ਦੇ ਆਪਾਂ ਖਲ ਵਗੈਰਾ ਦਿਖਾ ਸਕਦੇ ਹਾਂ, ਕਿਹਦੇ ਨਾਲ ਦੁੱਧ ਜ਼ਿਆਦਾ ਦਿੰਦੇ ਆ ਜੀ, ਕਿਹਨਾਂ ਦੁੱਧ ਵਧੀਆ ਹੁੰਦਾ, ਸੰਘਣਾ ਹੁੰਦਾ ਜੀ। ਆਪਾਂ ਹਰ ਇੱਕ ਤਰ੍ਹਾਂ ਦੀ ਵੀਡੀਓ YouTube 'ਤੇ ਦਿਖਾ ਸਕਦੇ ਹਾਂ ਜੀ ਅਤੇ ਇਹ ਆਪਣਾ ਔਨਲਾਈਨ ਕੰਮ ਹੋ ਜਾਂਦਾ ਜੀ। ਅਤੇ ਜਿਵੇਂ ਕਿ ਆਪਣਾ ਕੱਪੜੇ ਸਟਿਚ ਕਰਕੇ ਆਪਾਂ, ਜਿਵੇਂ ਅੱਜ ਕੱਲ੍ਹ ਤਾਂ ਮੀਸ਼ੋ 'ਤੇ ਹੋਇਆ ਅਤੇ ਕਈ ਪਲੇਟਫਾਰਮ ਚੱਲੇ ਜੀ, ਉਹਨਾਂ 'ਤੇ ਆਪਾਂ ਕੱਪੜੇ ਵੀ ਸੇਲ ਕਰ ਸਕਦੇ ਹਾਂ। ਇਹ ਆਪਣੇ ਕਮਾਈ ਦਾ ਵਧੀਆ ਸਾਧਨ ਹੈ ਜੀ। ਅਤੇ ਬਾਕੀ ਜੀ ਬਹੁਤ ਤਰ੍ਹਾਂ ਤਰ੍ਹਾਂ ਦੇ ਐਪ ਹੈਗੇ ਆ ਜਿੱਥੇ ਆਪਾਂ ਆਪਦਾ ਸਮਾਨ ਸਟਿਚ ਕਰ ਕਰਕੇ ਸੇਲ ਕਰ ਸਕਦੇ ਹਾਂ। ਸੋ ਫਰੈਂਡਸ, ਆਪਣੀ ਛੋਟੀ ਜਿਹੀ ਵੀਡੀਓ ਸੀ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਵਧੀਆ ਵਧੀਆ ਕਮੈਂਟ ਕਰੋ, ਅਤੇ ਤਾਂ ਜੋ ਮੈਂ ਹੋਰ ਵਧੀਆ ਵਧੀਆ ਵੀਡੀਓ ਬਣਾ ਕੇ ਲੈ ਕੇ ਆਵਾਂ। ਅਤੇ ਸੋ ਫਰੈਂਡਸ, ਮੈਨੂੰ ਤਾਂ ਔਨਲਾਈਨ ਅਤੇ ਆਫਲਾਈਨ ਦੋਨੇ ਕੰਮ ਹੀ ਵਧੀਆ ਲੱਗਦੇ ਆ। ਆਪਾਂ ਦੋਨੇ ਕੰਮ ਹੀ ਕੀਤੇ ਆ ਜੀ, ਆਫਲਾਈਨ ਕੰਮ ਵੀ ਕਰ ਰਹੇ ਹਾਂ ਸਟਿਚਿੰਗ ਦਾ ਅਤੇ ਆਪਾਂ ਔਨਲਾਈਨ ਕੰਮ ਵੀ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਨੂੰ ਵਧੀਆ ਟਾਈਮ ਪਾਸ ਹੋਈ ਜਾਂਦਾ ਜੀ ਵਧੀਆ ਪਰਮਾਤਮਾ ਵੱਲੋਂ। ਅਤੇ ਤੁਸੀਂ, ਮੈਂ ਸਾਰੀਆਂ ਭੈਣਾਂ ਨੂੰ ਕਹੂੰਗੀ, ਤੁਸੀਂ ਵੀ ਆਪਣਾ ਔਨਲਾਈਨ ਜਾਂ ਆਫਲਾਈਨ ਕੋਈ ਨਾ ਕੰਮ ਜ਼ਰੂਰ ਸ਼ੁਰੂ ਕਰੋ, ਜਿਹਦੇ ਨਾਲ ਕਿ ਆਪਾਂ ਘਰ ਦੇ ਵਿੱਚ ਉਹਨਾਂ ਦੀ ਹੈਲਪ ਕਰ ਸਕੀਏ ਅਤੇ ਆਪਣਾ ਕਰ ਖਰਚਾ ਪਾਣੀ ਚਲਾ ਸਕੀਏ। ਸੋ ਫਰੈਂਡਸ, ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।